ਇਸ ਵੇਲੇ ਦੀ ਅਹਿਮ ਖਬਰ Kedarnath ਤੋਂ ਸਾਹਮਣੇ ਆ ਰਹੀ ਹੈ, ਜਿੱਥੇ Landslide ਹੋਈ ਹੈ। Landslide ਦੇ ਚਲਦਿਆਂ ਭਾਰੀ ਤਬਾਹੀ ਮਚੀ ਹੈ। ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ, ਜਿੱਥੇ ਯਾਤਰਾ ਦੇ ਦੌਰਾਨ ਕਈ ਯਾਤਰੀ ਵੀ ਫਸ ਗਏ ਨੇ, ਜਿਨ੍ਹਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ। ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਸੁਵਿਧਾ ਦੇ ਲਈ ਨੰਬਰ ਤੱਕ ਜਾਰੀ ਕਰ ਦਿੱਤੇ ਗਏ ਨੇ ਕਿ ਜੇਕਰ ਕਿਸੇ ਦਾ ਕੋਈ ਸਗਾ ਸੰਬੰਧੀ ਜਾਂ ਪਰਿਵਾਰਕ ਮੈਂਬਰ ਨਹੀਂ ਮਿਲ ਪਾਉਂਦਾ ਤਾਂ ਉਹ ਉਸੇ ਫੋਨ ਨੰਬਰ ਦੇ ਉੱਪਰ ਸੂਚਿਤ ਸੂਚਨਾ ਜਿਹੜੀ ਉਹ ਲੈ ਸਕਦਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਬੇਹੱਦ ਖੌਫਨਾਕ ਤਸਵੀਰਾਂ ਹੈ। ਪਾਣੀ ਦਾ ਤੇਜ਼ ਵਹਾਅ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ, ਕਿਉਂਕਿ Landslide ਹੋਈ ਹੈ। ਲਗਾਤਾਰ uttarakhand ਦੇ ਵਿੱਚ ਜਿਹੜਾ ਮੀਂਹ ਵਰ ਰਿਹਾ, ਮੀਂਹ ਲਗਾਤਾਰ ਪੈ ਰਿਹਾ ਤੇ ਭਾਰੀ ਬਰਸਾਤ ਹੋਣ ਦੇ ਚਲਦਿਆਂ ਹੀ ਇਹ Landslide ਹੋਈ ਹੈ। Landslide ਦੇ ਬਾਅਦ ਇਹ ਵੀ ਦੱਸ ਦਈਏ ਕਿ ਸੋਨਪ੍ਰਯਾਗ ਜਿਹੜਾ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ ਹੈ Kedarnath ਤੋਂ, ਉੱਥੇ ਵੀ ਬੱਦਲ ਫਟਿਆ। ਬੱਦਲ ਫਟਣ ਦੇ ਚਲਦਿਆਂ ਅਤੇ Kedarnath ਦੇ ਵਿੱਚ Landslide ਹੋਣ ਦੇ ਚਲਦਿਆਂ ਦੋ ਦਿਨਾਂ ਦੇ ਲਈ ਯਾਤਰਾ ਨੂੰ ਤਾਂ ਰੋਕ ਦਿੱਤਾ ਗਿਆ, ਪਰ ਤਬਾਹੀ ਵਾਲੀਆਂ ਤਸਵੀਰਾਂ ਉਹ ਜ਼ਰੂਰ ਸਾਹਮਣੇ ਆਈਆਂ ਨੇ, ਉਹ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ Kedarnath ਦੇ ਵਿੱਚ ਤਬਾਹੀ ਮਚੀ ਹੋਈ ਨਜ਼ਰ ਆ ਰਹੀ ਹੈ। Landslide ਹੋਣ ਦੇ ਚਲਦਿਆਂ ਹਜ਼ਾਰਾਂ ਯਾਤਰੀ ਇੱਥੇ ਫਸੇ ਨੇ, ਜਿਨ੍ਹਾਂ ਨੂੰ ਬਾਹਰ ਕੱਢਣ ਦੇ ਲਈ ਰੈਸਕਿਊ ਸ਼ੁਰੂ ਕੀਤਾ ਗਿਆ ਔਰ ਦੱਸਿਆ ਜਾ ਰਿਹਾ ਕਿ ਹੁਣ ਤੱਕ ਜਿਹੜਾ ਪੈਦਲ ਰੂਟ ਹੈ ਉਸ ਦੇ ਉੱਪਰ ਲਿੰਚੋਲੀ, ਭੀਮਬਲੀ ਅਤੇ ਵੱਖ-ਵੱਖ ਥਾਵਾਂ ਦੇ ਉੱਪਰ ਫਸੇ ਹੋਏ ਪੰਜ ਹਜ਼ਾਰ ਲੋਕਾਂ ਦਾ ਰੈਸਕਿਊ ਕੀਤਾ ਜਾ ਚੁੱਕਿਆ। ਅਜੇ ਵੀ ਕਈ ਹਜ਼ਾਰ ਯਾਤਰੀ ਜਿਹੜੇ ਨੇ ਉਹ ਇਸ ਰੂਟ ਦੇ ਉੱਪਰ ਫਸੇ ਹੋਏ ਨੇ ਔਰ ਰੈਸਕਿਊ ਦੇ ਲਈ ਚਿਨੂਕ ਐਮ ਆਈ ਸਤਾਰਾਂ ਸਮੇਤ ਸੱਤ ਹੈਲੀਕਾਪਟਰਾਂ ਦੀ ਮਦਦ ਲਈ ਜਾ ਰਹੀ ਹੈ, ਜਿਸ ਦੇ ਜ਼ਰੀਏ ਇਹਨਾਂ ਫਸੇ ਹੋਏ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਕਿਉਂਕਿ Kedarnath ਦੀ ਯਾਤਰਾ ਸੌਖੀ ਯਾਤਰਾ ਨਹੀਂ ਹੈ, ਆਸਾਨ ਯਾਤਰਾ ਨਹੀਂ ਹੈ। ਜਿਸ ਤਰੀਕੇ ਦੇ ਨਾਲ ਪਹਾੜੀ ਰਸਤੇ ਤੋਂ ਹੋ ਕੇ ਇਹ ਯਾਤਰਾ ਹੁੰਦੀ ਹੋਈ Kedarnath ਧਾਮ ਤੱਕ ਪਹੁੰਚਦੀ ਹੈ, ਉਸ ਦੇ ਮੁਤਾਬਕ ਇੱਥੇ ਹੈਲੀਕਾਪਟਰਾਂ ਦੀ ਮਦਦ ਲਈ ਜਾ ਰਹੀ ਹੈ। ਸੱਤ ਹੈਲੀਕਾਪਟਰਾਂ ਦੀ ਮਦਦ ਦੇ ਨਾਲ ਇਹਨਾਂ ਯਾਤਰੀਆਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਦੱਸਦੇ ਕਿ uttarakhand ਦੇ ਵਿੱਚ ਭਾਰੀ ਮੀਂਹ ਦੇ ਕਾਰਨ ਹਰਿਦੁਆਰ, ਦੇਹਰਾਦੂਨ, ਟਿਹਰੀ, ਰੁਦਰਪ੍ਰਯਾਗ ਰੁਦਰਪ੍ਰਯਾਗ ਅਤੇ ਨੈਨੀਤਾਲ ਦੇ ਵਿੱਚ ਹੁਣ ਤੱਕ ਸੋਲਾਂ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ ਤੇ ਸੂਬੇ ਦੇ ਵਿੱਚ ਅੜਤਾਲੀ ਘੰਟੇ ਦੇ ਲਈ ਭਾਰੀ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ। uttarakhand ਦੇ ਵਿੱਚ ਭਾਰੀ ਮੀਂਹ ਦੇ ਚਲਦਿਆਂ ਹੀ ਇੱਕ ਪਾਸੇ ਇਹ ਤਸਵੀਰ ਹੈ ਇੱਕ ਪਾਸੇ ਦੀ, ਜਿੱਥੇ Kedarnath ਰੂਟ ਦੇ ਉੱਪਰ ਜਾਣ ਵੇਲੇ ਰਾਹ ਦੇ ਵਿੱਚ ਆਉਂਦਾ ਸੋਨਪ੍ਰਯਾਗ, ਉੱਥੇ Landslide ਹੋਈ ਹੈ। Landslide ਦੇ ਚਲਦਿਆਂ ਦੋ ਦਿਨਾਂ ਦੇ ਲਈ ਯਾਤਰਾ ਨੂੰ ਰੋਕ ਦਿੱਤਾ ਗਿਆ ਹੈ। ਤਾਂ ਮੋਟੇ ਤੌਰ ਤੇ ਦੱਸ ਦਈਏ ਕਿ ਸੋਨਪ੍ਰਯਾਗ ਤੋਂ Kedarnath ਦੀ ਦੂਰੀ ਜਿਹੜੀ ਹੈ ਉਹ ਤੇਰਾਂ ਕਿਲੋਮੀਟਰ ਦੇ ਲਗਭਗ ਹੈ, ਪਰ ਇਸ ਦੇ ਚਲਦੇ ਕਿਉਂਕਿ Landslide ਵੀ ਹੋਈ ਹੈ, ਬੱਦਲ ਵੀ ਫਟਿਆ, ਉਸ ਤੋਂ ਬਾਅਦ ਜਿਹੜੀ ਹੈ ਉਹ ਤਬਾਹੀ ਵਾਲੀਆਂ ਤਸਵੀਰਾਂ ਜ਼ਰੂਰ ਨਜ਼ਰ ਆ ਰਹੀਆਂ, ਜਿਸ ਦੇ ਚਲਦੇ ਕਈ ਯਾਤਰੀ ਫਸ ਗਏ ਨੇ। ਜਿਨ੍ਹਾਂ ਰੂਟਾਂ ਦੇ ਉੱਪਰ ਯਾਤਰੀ ਫਸੇ ਸੀਗੇ ਉੱਥੋਂ ਉਹਨਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਅਜੇ ਵੀ ਜਾਰੀ ਹੈ। ਪ੍ਰਸ਼ਾਸਨ ਜਿਹੜਾ ਇੱਥੇ ਮੌਕੇ ਤੇ ਪਹੁੰਚਿਆ ਹੋਇਆ, ਕਈ ਟੀਮਾਂ ਇੱਥੇ ਲੱਗੀਆਂ ਹੋਈਆਂ ਨੇ ਜਿਹੜੀਆਂ ਲਗਾਤਾਰ ਰੈਸਕਿਊ ਕਰ ਰਹੀਆਂ ਨੇ ਤੇ ਇਸ ਦੇ ਨਾਲ ਹੀ ਜਿਹੜੀ ਹੈ ਭਾਰਤੀ ਹਵਾਈ ਫੌਜ ਦੇ ਹੈਲੀਕਾਪਟਰਾਂ ਦੀ ਮਦਦ ਲਈ ਜਾ ਰਹੀ ਹੈ। ਭਾਰਤੀ ਹਵਾਈ ਫੌਜ ਦੇ ਐਮ ਆਈ ਸਤਾਰਾਂ ਵੀ ਐਮ ਅਤੇ ਚਿਨੂਕ ਹੈਲੀਕਾਪਟਰ ਜਿਹੜੇ ਨੇ, ਉਹਨਾਂ ਦੀ ਮਦਦ ਲਈ ਜਾ ਰਹੀ ਹੈ। ਇਸ ਤੋਂ ਇਲਾਵਾ ਐਨ ਡੀ ਆਰ ਐਫ ਦੀਆਂ ਬਾਰਾਂ ਤੇ ਐਸ ਡੀ ਆਰ ਐਫ ਦੀਆਂ ਸੱਠ ਟੀਮਾਂ ਇੱਥੇ ਰੈਸਕਿਊ ਕਰ ਰਹੀਆਂ ਨੇ ਤਾਂ ਕਿ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਹੀ ਇਹਨਾਂ ਫਸੇ ਹੋਏ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਸਕੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਵੱਡੇ ਪੱਥਰ ਜਿਹੜੇ ਨੇ Landslide ਦੇ ਨਾਲ ਉਹ ਡਿੱਗੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਕਈ ਯਾਤਰੀ ਜਿਹੜੇ ਨੇ ਉਹ ਵੀ ਫਸੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਯਾਤਰੀਆਂ ਨੂੰ ਹੀ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਪ੍ਰਸ਼ਾਸਨ ਦੇ ਵੱਲੋਂ, ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ, ਐਸਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਇੱਥੇ ਰੈਸਕਿਊ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਹੀ ਜਿਹੜੇ ਫਸੇ ਹੋਏ ਯਾਤਰੀ ਨੇ, ਇਹਨਾਂ ਦੇ ਲਈ ਫੂਡ ਪੈਕਟ ਆਦਿ ਚੀਜ਼ਾਂ, ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ, ਉਹਨਾਂ ਦੀ ਪੂਰਤੀ ਵੀ ਜਿਹੜੀ ਉਹ ਕੀਤੀ ਜਾ ਰਹੀ ਹੈ। ਸਾਰਾ ਕੁਝ ਇੱਥੇ ਪ੍ਰਬੰਧ ਜਿਹੜਾ ਉਹ ਕਰ ਲਿਆ ਗਿਆ ਤੇ ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ ਤਾਂ ਕਿ ਜੇਕਰ ਕੋਈ ਫਸਿਆ ਹੈ ਅਤੇ ਦੂਸਰੇ ਕਿਸੇ ਸਗੇ ਸੰਬੰਧੀ ਨੂੰ, ਪਰਿਵਾਰਕ ਮੈਂਬਰ ਨੂੰ ਅਗਰ ਨਹੀਂ ਪਤਾ ਚੱਲ ਪਾ ਰਿਹਾ, ਤਾਂ ਉਹ ਇਹਨਾਂ ਨੰਬਰਾਂ ਦੀ ਮਦਦ ਦੇ ਨਾਲ ਜਿਹੜਾ ਉਹ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਜਾਣਕਾਰੀ ਲੈ ਸਕਦਾ ਹੈ। ਫਿਲਹਾਲ ਜਿੱਥੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਤਬਾਹੀ ਮਚੀ ਹੋਈ ਹੈ, ਕਿਤੇ Landslide ਹੋ ਰਹੇ ਨੇ ਤਾਂ ਕਿਤੇ ਬੱਦਲ ਫਟ ਲਏ ਫਟ ਰਹੇ ਨੇ, ਤੇ ਉਸੇ ਦੇ ਚਲਦਿਆਂ Kedarnath ਤੋਂ ਇਹ ਤਸਵੀਰਾਂ, ਖੌਫਨਾਕ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਾਸੇ ਪਾਣੀ ਦਾ ਤੇਜ਼ ਵਹਾਅ ਦੇਖਿਆ ਜਾ ਸਕਦਾ, Landslide ਹੁੰਦੀ ਦੇਖੀ ਜਾ ਰਹੀ ਹੈ ਔਰ ਦੂਸਰੇ ਪਾਸੇ ਇਸੇ ਦੇ ਚਲਦਿਆਂ ਯਾਤਰੀ ਫਸੇ ਹੋਏ ਨੇ, ਜਿਨ੍ਹਾਂ ਨੂੰ ਬਾਹਰ ਕੱਢਣ ਦੇ ਲਈ ਰੈਸਕਿਊ ਚਲਾਇਆ ਜਾ ਰਿਹਾ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।